ਇਹ ਲੰਬੇ ਵਿਸ਼ੇ ਹੈ। ਤੇ ਜਦੋਂ ਚੌਥੇ ਪਾਤਸ਼ਾਹ ਨੇ ਨਿਰਣਾ ਕਰਨਾ ਸੀ, ਪੁੱਤਰ ਤਿੰਨ ਹੈ, ਵੱਡਾ ਵੀ ਸਾਰੇ ਕਾਰਜ ਸੰਭਾਲਦਾ, ਪਰ ਲਾਲਚ ਬਸ। ਹੁਣ ਵੱਡਾ ਸੀ ਭਾਈ, ਉਹਨੇ ਜਿੰਨਾ ਵੀ ਧਾਰਮਿਕ ਸਥਾਨਾਂ, ਗੁਰਧਾਮਾਂ ਤੇ ਗੁਰੂ ਰਾਮਦਾਸ ਮਹਾਰਾਜ ਦੇ ਲੰਗਰਾਂ ਦੀ ਸੰਭਾਲ ਕਰਨੀ, ਪੈਸੇ ਸੰਭਾਲਣੇ, ਸਭ ਕੁਛ ਕਰਨੇ, ਉਹ ਸਾਰਾ ਕਰਤਾ ਧਰਤਾ ਉਹੀ ਸੀ। ਉਹਨੂੰ ਇਸ ਗੱਲ ਦਾ ਮਾਣ ਸੀ ਕਿ ਮੈਂ ਹੀ ਹੁਣ ਗੱਦੀ ਦਾ ਮਾਲਕ ਬਣਾਂਗਾ, ਕਿ ਸੁਣ ਲਿਆ ਸੀ ਨਾ ਆਪਣੀ ਮਾਤਾ ਦੇ ਮੁਖ ਦੇ ਉੱਤੋਂ ਕਿ ਗੱਦੀ ਘਰ ਦੀ ਘਰ ਵਿੱਚ ਹੀ ਰਹਿਣੀ ਚਾਹੀਦੀ ਹੈ, ਵੀ ਇਹ ਗੱਦੀ ਘਰ ਦੀ ਘਰ 'ਚ ਹੀ ਰਹੇ, ਹੁਣ ਤੱਕ ਸੇਵਾਦਾਰਾਂ ਨੂੰ ਦਿੱਤੀ ਹੈ। ਹੁਣ ਉਸ ਨੂੰ ਇਸ ਗੱਲ ਦਾ ਮਾਣ ਸੀ ਕਿ ਗੱਦੀ ਤਾਂ ਮੈਨੂੰ ਹੀ ਮਿਲੂ, ਵੱਡਾ ਮੈਂ ਆ। ਪਰ ਇੱਕ ਜਗ੍ਹਾ ਮਾਰ ਖਾ ਗਿਆ, ਬਚਨ ਨਾ ਕਮਾ ਸਕਿਆ ਗੁਰਾਂ ਦੇ, ਕਿ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਬਚਨ ਨਾ ਕਮਾ ਸਕਿਆ। ਤੇ ਬਚਨ ਜਿਸ ਨੇ ਕਮਾਏ ਉਹ ਸੀ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਐਵੇਂ ਥੋੜ੍ਹੀ ਪੰਜਵੇਂ ਨਾਨਕ ਬਣ ਗਏ, ਬਚਨ ਕਮਾ ਕੇ ਹੀ ਗੱਲ ਬਣਦੀ ਹੈ। ਤੇ ਆਪਾਂ ਕੀ ਸੋਚੀ ਬੈਠੇ ਹਾਂ ਕਿ ਪਤਾ ਨਹੀਂ ਨਹਾ ਕੇ ਜਾਂ ਇਕੱਲਾ ਪੜ੍ਹ ਕੇ ਮੁਕਤੀ ਮਿਲ ਜੂ। ਨਹੀਂ ਬਈ, ਗੁਰਬਾਣੀ ਸਾਫ਼ ਸਾਫ਼ ਸਾਨੂੰ ਕਹਿ ਰਹੀ ਹੈ, ਇਤਿਹਾਸ ਸਾਨੂੰ ਸਾਫ਼ ਸਾਫ਼ ਸਮਝਾ ਰਿਹਾ ਕਿ ਇੱਥੇ ਜੋ ਕੁਝ ਹੋਣਾ ਕੇਵਲ ਤੋਂ ਕੇਵਲ ਮੰਨ ਕੇ ਹੋਣਾ। ਗੁਰਬਾਣੀ ਨੂੰ ਮੰਨਣਾ ਸ਼ੁਰੂ ਕਰ ਦੇ, ਤੇਰਾ ਮਨ ਸਾਫ਼ ਹੋਣ ਲੱਗ ਜਾਊਗਾ, ਧੋਤਾ ਜਾਏਗਾ, ਸ਼ੁੱਧ ਹੋ ਜਾਏਗਾ। ਤੇ ਜਦੋਂ ਧੋਤਾ ਗਿਆ, ਜੋ ਇਹਦੇ ਵਿੱਚੋਂ ਅੰਮ੍ਰਿਤ ਦੀ ਬੂੰਦ ਨਿਕਲਣੀ ਹੈ ਨਾ, ਉਹੀ ਤੇਰੀ ਆਤਮਾ ਤੱਕ ਜਾਣੀ ਹੈ। ਬਸ ਉਹਨੂੰ ਪੀ ਕੇ ਹੀ ਉਸਨੇ ਮੁਕਤ ਹੋਣਾ, ਕਿਉਂਕਿ ਉਹਦੀ ਖੁਰਾਕ ਹੀ ਅੰਮ੍ਰਿਤ ਹੈ, ਉਹਦੀ ਖੁਰਾਕ ਹੀ ਅੰਮ੍ਰਿਤ ਏਕੋ ਨਾਮ, ਉਸ ਵਾਹਿਗੁਰੂ ਦਾ ਨਾਮ ਹੈ, ਕਮਾਈ ਹੈ। ਕਿ ਇਸ ਮਨ ਵੱਲ ਇਸ਼ਾਰਾ ਹੋ ਗਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ, ਉਸ ਅਕਾਲ ਪੁਰਖ ਦਾ, ਕਿ ਇਹ ਸਿੱਖ ਮੇਰਾ ਹੈ। ਇਹਨੂੰ ਨਾਮ ਕਹਿੰਦੇ ਆ ਕਿ ਜਿਸ ਨੂੰ ਗੁਰੂ ਆਪਣਾ ਬਣਾ ਲਵੇ ਕਿ ਤੁਸੀਂ ਭਾਈ ਮੇਰੇ ਹੋ। ਇਹ ਇੰਨੀ ਕੁ ਗੱਲ ਕਹਾਉਣ ਵਾਲਾ ਕੋਈ ਦੁਨੀਆ ਦੇ ਵਿੱਚ ਕੋਈ ਵਿਰਲਾ ਹੁੰਦਾ। ਘਰ ਘਰ ਨਹੀਂ ਜੰਮਦੇ ਕਿ ਸੰਤ ਬ੍ਰਹਮ ਗਿਆਨੀ ਕਿ ਘਰ ਘਰ ਤੁਰੇ ਫਿਰਦੇ ਹੁੰਦੇ ਹੈ। ਸ਼ਾਸਤਰ ਦੇ ਕਰਤਾ ਨੇ ਬਚਨ ਕੀਤਾ ਹੈ, ਚੰਦਨ ਤਰ ਬਣ ਬਣ ਨਹੀਂ। ਕਹਿੰਦੇ ਜਿਸ ਤਰ੍ਹਾਂ ਜੰਗਲ ਬਹੁਤ ਨੇ, ਚੰਦਨ ਦਾ ਦਰਖਤ ਹਰ ਜਗ੍ਹਾ ਨਹੀਂ ਮਿਲਦਾ, ਖਾਸ ਖਾਸ ਜੰਗਲਾਂ ਦੇ ਵਿੱਚ ਉਹਦੀ ਉਪਜ ਹੁੰਦੀ ਹੈ, ਪੈਦਾ ਹੁੰਦਾ ਭਾਈ। ਗਿਰ ਗਿਰ ਮੈਂ ਮਾਣਕ ਨਹੀਂ, ਗਜ ਗਜ ਮੋਤੀ ਨਾਹੀ।
ਗਿਰ ਕਹਿੰਦੇ ਆ ਪਹਾੜਾਂ ਨੂੰ। ਹੀਰੇ ਮੋਤੀ ਜਿਨ੍ਹਾਂ ਦੀ ਗੱਲ ਕਰਦੇ ਨੇ ਵੀ ਹੰਸ ਖਾਂਦੇ ਆ, ਇਹ ਕਿਤੇ ਪਹਾੜਾਂ 'ਚ ਨਿਕਲਦੇ ਆ। ਖੈਰ ਦਾਸ ਨੇ ਦੇਖੇ ਹੋਏ ਨੇ, ਇਹ ਜਗ੍ਹਾ ਨੇ ਕੰਮ ਕੀਤੇ ਹੋਏ ਨੇ ਭਾਈ, ਇਹਨਾਂ ਤੇ ਐਕਸਪੀਰੀਅੰਸ ਆ ਵਾਹਿਗੁਰੂ ਦੀ ਕਿਰਪਾ ਨਾਲ। ਇਹ ਪਹਾੜਾਂ ਦੇ ਵਿੱਚੋਂ, ਪੱਥਰਾਂ ਦੇ ਵਿੱਚੋਂ ਹੀਰੇ ਮੋਤੀ ਨਿਕਲਦੇ ਆ, ਸੋਨਾ ਨਿਕਲਦਾ। ਕੋਲੇ ਦੀਆਂ ਖਾਨਾਂ ਦੇ ਵਿੱਚੋਂ ਹੀਰੇ ਮੋਤੀ ਨਿਕਲਦੇ ਆ, ਪਰ ਹਰ ਜਗ੍ਹਾ ਤੇ ਨਹੀਂ ਨਿਕਲਦੇ। ਹਰ ਇੱਕ ਪਹਾੜ ਦੇ ਵਿੱਚ ਹੀਰੇ ਮੋਤੀ ਨਹੀਂ ਹੁੰਦੇ, ਸੋਨਾ ਨਹੀਂ ਹੁੰਦਾ, ਕਿਸੇ ਕਿਸੇ ਪਹਾੜ 'ਚ ਹੀ ਹੁੰਦਾ। ਗਿਰ ਗਿਰ ਮੈਂ ਮਾਣਕ ਨਹੀਂ, ਗਜ ਗਜ ਮੋਤੀ ਨਾਹੀ। ਜੋ ਅਸੀਂ ਮੋਤੀ ਪਹਿਨਦੇ ਆ ਨਾ, ਇਹ ਕਹਿੰਦੇ ਹਾਥੀ ਤੋਂ ਪ੍ਰਾਪਤ ਹੁੰਦਾ। ਕਈ ਕਹਿੰਦੇ ਇਹਦੇ ਮਸਤਕ ਵਿੱਚ ਹੁੰਦਾ ਵਾ, ਕੋਈ ਕਹਿੰਦੇ ਇਹਦੀ ਲਿੱਦ ਵਿੱਚੋਂ ਨਿਕਲਦਾ। ਚਲੋ ਮਤਲਬ ਸੰਬੰਧ ਇਹਦਾ ਹਾਥੀ ਨਾਲ ਆ, ਮੋਤੀ ਦਾ। ਇੱਕ ਐਸਾ ਅਨਮੋਲ ਮੋਤੀ ਹੈ ਜੇ ਉਹ ਹਾਥੀ ਤੋਂ ਪ੍ਰਾਪਤ ਹੁੰਦਾ, ਹੁੰਦਾ ਹਾਥੀ ਤੋਂ ਆ, ਪਰ ਹਰੇਕ ਤੋਂ ਨਹੀਂ ਹੁੰਦਾ। ਗਿਰ ਗਿਰ ਮੈਂ ਮਾਣਕ ਨਹੀਂ, ਗਜ ਗਜ ਮੋਤੀ ਨਾਹੇ, ਚੰਦਨ ਤਰ ਬਣ ਬਣ ਨਹੀਂ, ਸੰਤ ਨ ਪੁਰ ਪੁਰ ਮਾਹੇ। ਜਿਸ ਤਰ੍ਹਾਂ ਹੀਰੇ ਮੋਤੀ ਹਰ ਪਹਾੜ 'ਚ ਨਹੀਂ ਹੁੰਦੇ, ਕਿਸੇ ਕਿਸੇ ਵਿਰਲੇ 'ਚ ਹੁੰਦੇ ਆ। ਕਿ ਹਰ ਇੱਕ ਹਾਥੀ ਦੇ ਵਿੱਚ ਮੋਤੀ ਨਹੀਂ ਹੁੰਦਾ, ਕਿਸੇ ਕਿਸੇ 'ਚ ਹੁੰਦਾ। ਚੰਦਨ ਦਾ ਦਰਖਤ ਹੈ, ਉਹ ਵੀ ਕੇਵਲ ਤੋਂ ਕੇਵਲ ਖਾਸ ਖਾਸ ਜਗ੍ਹਾ ਤੇ ਹੁੰਦਾ ਵਾ। ਅਤੇ ਜੰਗਲ ਤਾਂ ਆਪਣੇ ਵੀ ਚਾਰੋਂ ਤਰਫ ਹੁੰਦੇ ਆ, ਬਥੇਰੇ ਮਿਲ ਜਾਣਗੇ, ਪਰ ਚੰਦਨ ਦਾ ਬੂਟਾ ਨਹੀਂ ਮਿਲਦਾ। ਉਸੇ ਤਰ੍ਹਾਂ ਸੰਤ ਨ ਪੁਰ ਪੁਰ ਮਾਹੇ, ਕਿ ਜੇ ਸੰਤ ਦੀ ਬ੍ਰਹਮ ਗਿਆਨੀ ਦੀ ਗੱਲ ਕਰਦੇ ਆ ਤਾਂ ਹੁਣ ਤਾਂ ਭਾਈ ਨਾਲ ਦੀ ਨਾਲ ਇੱਕ ਡੇਰੇ 'ਚ 12 12 15 15, ਇਹ ਛੋਟਾ ਸੰਤ ਹੈ, ਇਹ ਸੰਤਾਂ ਦਾ ਡਰਾਈਵਰ ਸੀ, ਇਹ ਹੁਣ ਸੰਤ ਬਣ ਗਏ ਹੈ। ਐਸੇ ਬਹੁਤ ਜਗ੍ਹਾ ਹੁੰਦੀਆਂ ਨੇ, ਦੇਖੀਆਂ ਹੋਈਆਂ ਭਾਈ, ਰੋਜ਼ ਹੀ ਵਿਚਰਦੇ ਇਹਨਾਂ ਨਾਲ ਕਿ ਸੰਤਾਂ ਦੀ ਲਾਈਨ ਲੱਗੀ ਪਈ ਹੈ, ਛੋਟਾ ਸੰਤ, ਵੱਡਾ ਸੰਤ, ਇੱਕ ਨੰਬਰ ਸੰਤ, ਦੋ ਨੰਬਰ ਸੰਤ, ਇਹ ਮੱਝਾਂ ਵਾਲਾ ਸੰਤ, ਇਹ ਲੰਗਰਾਂ ਵਾਲਾ ਸੰਤ, ਇਦਾਂ ਦੇ ਨਾਮ ਧਰੇ ਹੋਏ ਨੇ। ਤੇ ਇੱਧਰ ਕੀ ਕਹਿੰਦੇ? ਸੰਤਨ ਪੁਰ ਪੁਰ ਮਾਹੇ। ਤੂੰ ਕਹਿੰਦੇ ਇੱਕ ਘਰ ਦੀ ਗੱਲ ਕਰਦਾ, ਇਹ ਤਾਂ ਹਰ ਨਗਰ 'ਚ ਨਹੀਂ ਹੋ ਸਕਦਾ, ਇਹ ਤਾਂ ਹਰ ਇੱਕ ਧਰਤੀ ਤੇ ਨਹੀਂ ਹੋ ਸਕਦਾ, ਇਹ ਤਾਂ ਕੇਵਲ ਤੋਂ ਕੇਵਲ ਹੈਨ ਵਿਰਲੇ ਨਹੀਂ ਘਣੇ ਫੈਲ ਫਕੜ ਸੰਸਾਰ। ਕਿ ਜਿਸ ਅੰਮ੍ਰਿਤ ਦੀ ਗੱਲ ਕੀਤੀ ਹੈ ਨਾ, ਕਿ ਜੇ ਸੋਚੀਏ ਕਿ ਕੇਵਲ ਤੋਂ ਕੇਵਲ ਖੰਡੇ ਬਾਟੇ ਦਾ ਅੰਮ੍ਰਿਤ ਲੈ ਲਿਆ, ਅਸੀਂ ਮੁਕਤ ਹੋ ਗਏ ਹਾਂ। ਕਹਾਣੀ ਮੁਕਤੀ ਦੀ ਵੀ ਹੈ, ਹੋਰ ਕੋਈ ਕਹਾਣੀ ਨਹੀਂ ਹੈ। ਤੇ ਫਿਰ ਬਾਕੀ ਕੋਈ ਕੰਮ ਕਰਨ ਦੀ ਲੋੜ ਹੀ ਨਹੀਂ, ਮੁਕਤ ਤਾਂ ਆਲਰੇਡੀ ਹੋ ਚੁੱਕੇ ਅਸੀਂ। ਫਿਰ ਤਾਂ ਨਾ ਸਾਨੂੰ ਬਾਣੀ ਪੜ੍ਹਨ ਦੀ ਲੋੜ ਆ। ਆਪਾਂ ਤਾਂ ਅਕਸਰ ਕਹਿੰਦੇ ਨੇ ਭਾਈ ਅੰਮ੍ਰਿਤਧਾਰੀ ਹੀ ਬਾਣੀ ਪੜ੍ਹ ਸਕਦਾ। ਕਿ ਐਸੇ ਬਹੁਤ ਸਥਾਨ ਨੇ ਕਿ ਕੁਝ ਦਿਨ ਪਹਿਲੇ ਦਿਖਾ ਰਹੇ ਸੀ ਭਾਈ, ਕਹਿੰਦੇ 350 ਸਾਲ ਪੁਰਾਣਾ ਗੁਰੂ ਗ੍ਰੰਥ ਸਾਹਿਬ ਮਿਲਿਆ ਕਿੱਥੇ? ਚਲੋ ਗ੍ਰੰਥ ਸਾਹਿਬ ਤਾਂ ਕੋਈ ਹੋਵੇ, ਸ਼ਾਇਦ ਉਹਦੇ ਵਿੱਚ ਕੋਈ ਐਸਾ ਵੈਸੀ ਗੱਲ ਲਿਖੀ ਹੁੰਦੀ ਹੈ। ਪੁਰਾਤਨ ਦਾ ਮਤਲਬ ਇਹ ਹੁੰਦਾ ਕਿ ਜੋ ਅੱਜ ਦੇ ਗ੍ਰੰਥ ਵਿੱਚ ਅਦਲਾ ਬਦਲੀ ਹੋ ਗਈ ਹੈ ਕਿ ਅਸੀਂ ਨਿਰਣਾ ਕਰ ਸਕਦੇ ਹਾਂ ਉਹਦੇ ਨਾਲ। ਤੇ ਉਹ 350 ਸਾਲ ਪੁਰਾਣਾ ਜੋ ਗ੍ਰੰਥ ਜਿਸ ਦੇ ਘਰ ਵਿੱਚ ਹੈ ਨਾ, ਉਹ ਕਲੀਨ ਸ਼ੇਪ ਹੈ, ਸਿਰ ਤੇ ਕੱਪੜਾ ਜ਼ਰੂਰ ਬੰਨਿਆ ਹੋਇਆ। ਹੁਣ ਐਸੇ ਬਹੁਤ ਸ਼ਖਸੀਅਤ ਨੇ ਭਾਈ ਕਿ ਜਿਹੜੇ ਗੁਰਬਾਣੀ ਨੂੰ ਪੜ੍ਹ ਕੇ ਉਤੇ ਅਮਲ ਕਰਦੇ, ਈਵਨ ਇੱਥੋਂ ਤੱਕ ਕਿ ਵਿਗਿਆਨੀ ਵੀ, ਭਾਵੇਂ ਚੀਨ ਵਾਲੇ ਹੋਣ ਭਾਵੇਂ ਅਮਰੀਕਾ ਵਾਲੇ ਹੋਣ, ਇਹਨਾਂ ਨੂੰ ਵੀ ਗੁਰੂ ਨਾਨਕ ਸਾਹਿਬ ਤੋਂ ਹੀ ਪਤਾ ਲੱਗਿਆ ਕਿ ਧਰਤੀਆਂ ਵੀ ਹੋਰ ਨੇ ਤੇ ਆਕਾਸ਼ ਪਤਾਲ ਵੀ ਹੋਰ ਨੇ। ਪਤਾਲਾਂ ਪਾਤਾਲ ਲੱਖ ਆਗਾਸ ਆਗਾਸ। ਵਿਗਿਆਨੀ ਕਹਿੰਦੇ ਜੀ ਦੁਨੀਆ ਦਾ ਐਡਾ ਵੱਡਾ ਪੈਗੰਬਰ ਅਵਤਾਰ ਇਹ ਗੱਲ ਕਹਿ ਰਿਹਾ ਕਿ ਧਰਤੀਆਂ ਹੋਰ ਵੀ ਨੇ, ਅਸਮਾਨ ਹੋਰ ਵੀ ਨੇ, ਤੇ ਆਪਾਂ ਖੋਜੀਏ। ਉਹਨਾਂ ਨੇ ਮੱਥੇ ਤੇ ਰੱਖ ਕੇ ਨਹੀਂ ਘੁੰਮੇ, ਉਹਨਾਂ ਨੇ ਖੋਜ ਕੀਤੀ ਹੈ, ਜੋ ਖੋਜੇ ਸੋ ਪਾਵੇ। ਤੇ ਉਹਨਾਂ ਨੇ ਭਾਈ ਧਰਤੀਆਂ ਵੀ ਲੱਭ ਲਈ ਹੈ, ਧਰਤੀਆਂ ਦੇ ਉੱਤੇ ਆਉਣਾ ਜਾਣਾ ਵੀ ਕਰ ਲਿਆ, ਕਿਉਂਕਿ ਉਹਨਾਂ ਨੇ ਬਚਨ ਮੰਨਿਆ ਸੀ ਭਾਈ। ਜੇ ਉਹ ਵੀ ਸਾਡੇ ਵਾਂਗ ਕੇਵਲ ਤੋਂ ਕੇਵਲ ਰੱਟੇ ਲਾਈ ਜਾਓ, ਰੱਟੇ ਲਾਈ ਜਾਓ, ਪੜ੍ਹੀ ਚੱਲੋ, ਤੇ ਅਸੀਂ ਵੀ ਤਾਂ ਉੱਥੇ ਤੇ ਉੱਥੇ ਹੀ ਬੈਠੇ ਹਾਂ ਭਾਈ। ਗਾਂਹ ਵਾਲੀ ਮੰਜ਼ਿਲ ਤਾਂ ਸਾਨੂੰ ਦਿਖੀ ਨਹੀਂ, ਮਿਲਣੀ ਤਾਂ ਦੂਰ ਦੀ ਗੱਲ ਹੈ। ਕਿ ਮੰਜ਼ਿਲ ਮਿਲਦੀ ਹੈ, ਅੰਮ੍ਰਿਤ ਮਿਲਦਾ ਮੰਨਣ ਦੇ ਨਾਲ। ਹੁਣ ਜੋ ਅਸੀਂ ਖੰਡੇ ਬਾਟੇ ਦੀ ਪੌਲ ਛਕੀ ਹੈ, ਛਕਣੀ ਜ਼ਰੂਰ ਚਾਹੀਦੀ ਹੈ। ਵਜ੍ਹਾ ਇੱਕ ਇਹਦੇ ਵਿੱਚ ਕੌਮੀ ਏਕਤਾ ਆਉਂਦੀ ਹੈ ਵੀ ਸਾਰੇ ਭਾਈ ਸਿੱਖ ਧਰਮੀ ਹੈ ਅਸੀਂ। ਹੁਣ ਕੱਲ੍ਹ ਹੀ ਪਾਕਿਸਤਾਨ ਦੇ ਦਿਖਾ ਰਿਹਾ, ਜਿੰਨੇ ਵੀ ਉੱਥੇ ਦੇਖਿਆ ਸਰਦਾਰ ਦਿਖਾਏ ਨਾ, ਸਿੱਖ ਦਿਖਾਏ ਆ, ਉਹਨਾਂ ਵਿੱਚੋਂ ਹਜ਼ਾਰਾਂ ਦੀ ਗਿਣਤੀ ਦਿਖਾਈ, ਇੱਕ ਵੀ ਐਸਾ ਸ਼ਖਸ ਨਹੀਂ ਹੈ ਜਿਹਦੇ ਸਿਰ ਦੇ ਵਾਲ ਕੱਟੇ ਹੋਣ ਜਾਂ ਦਾੜ੍ਹੀ ਕੱਟੀ ਹੋਵੇ। ਇਹ ਪਾਕਿਸਤਾਨ ਦੀ ਗੱਲ ਹੈ। ਤੇ ਜਿੱਥੇ ਅਸੀਂ ਕਹਿੰਦੇ ਹਾਂ ਵੀ ਇਹ ਸੰਤਾਂ ਮਹਾਤਮਾ ਦੀ ਇੱਟ ਇੱਟ ਉੱਤੇ ਇੱਕ ਬ੍ਰਹਮ ਗਿਆਨੀ ਬਿਠਾਇਆ ਹੋਇਆ, ਇੱਥੇ ਤਾਂ ਆਪੇ ਹੀ ਦੇਖ ਲਓ ਕਿੰਨੇ ਕਾ। ਇਹ ਭਾਵ ਸਾਡੀ ਕੌਮ ਦੀ ਏਕਤਾ ਨਹੀਂ ਹੈ। ਇਹ ਨਹੀਂ ਕਿ ਦਾੜ੍ਹੀ ਕੇਸ ਨਾਲ ਪ੍ਰਮਾਤਮਾ ਮਿਲਦਾ, ਪਰ ਏਕਤਾ ਦਿਖਾਉਣ ਦੀ ਖਾਤਰ ਭਈ ਇਹ ਤਾਂ ਸਾਰੇ ਇੱਕ ਨੇ, ਸਾਰਿਆਂ ਨੂੰ ਕਕਾਰ ਪਹਿਨਣੇ ਚਾਹੀਦੇ ਹੈ। ਇੱਥੇ ਹੀ ਪਤਾ ਲੱਗਦਾ ਕਿ ਸਾਰੇ ਇੱਕ ਨੇ। ਹੁਣ ਇੱਕ ਕਿਸ ਤਰ੍ਹਾਂ ਤੁਰਿਆ, ਇੱਕ ਕਿਸ ਤਰ੍ਹਾਂ ਤੁਰਿਆ ਹੋਇਆ, ਕਦੇ ਦੇਖਿਆ ਬਈ?
ਭਾਵੇਂ ਮੁਸਲਮਾਨ ਹੋਣ, ਭਾਵੇਂ ਕ੍ਰਿਸਚਨ ਹੋਣ, ਜਿੱਧਰ ਨੂੰ ਜਾਣਗੇ ਇੱਕੋ ਵਸਤਰ ਨਾਲ ਜਾਂਦੇ ਆ, ਦੂਸਰਾ ਨਹੀਂ ਕੋਈ ਪਾਉਂਦੇ ਉਹ, ਕਿ ਇੱਕੋ ਜਿਹੇ ਰੰਗ ਢੰਗ ਹੁੰਦੇ ਆ ਉਹਨਾਂ ਦੇ। ਤੇ ਇਸ ਕਰਕੇ ਤਾਂ ਭਾਈ ਉਹਨਾਂ ਦੀ ਤਦਾਦ ਗਿਣਤੀ ਵਧੀ ਜਾਂਦੀ ਹੈ ਦਿਨੋਂ ਦਿਨ। ਸਿੱਖ ਵੀ ਉੱਧਰ ਨੂੰ ਜਾ ਰਹੇ ਆ। ਤੇਰੇ ਪੰਜਾਬ ਦੇ ਵਿੱਚੋਂ ਦੇਖੋ ਕਿੰਨੇ ਚਲੇ ਗਏ। ਜਦੋਂ ਆਪਣਿਆਂ ਨੇ ਸਾਨੂੰ ਸੁਮੱਤ ਨਹੀਂ ਦੇਣੀ, ਕੇਵਲ ਤੋਂ ਕੇਵਲ ਝੂਠ ਪਤੰਗ ਬੋਲ ਬੋਲ ਕੇ ਮਾਇਆ ਇਕੱਤਰ ਕਰਨੀ ਹੈ, ਤੇ ਦੁਨੀਆ ਦਾ ਭਾਈ ਫਿਰ ਮੁੱਖ ਮੁੜ ਹੀ ਜਾਂਦਾ ਹੁੰਦਾ ਕਿ ਅੱਜ ਦੁਨੀਆ ਉੱਧਰ ਜਾ ਰਹੀ ਹੈ, ਕਿਸੇ ਵੀ ਤਰੀਕੇ ਨਾਲ ਜਾ ਰਹੀ ਹੈ, ਭਾਵੇਂ ਮਾਇਆ ਕਰਨ ਜਾ ਰਹੀ ਹੈ, ਭਾਵੇਂ ਨੇ ਸਕੂਲਾਂ, ਕਾਲਜਾਂ, ਹਸਪੀਟਲਾਂ ਜਾਂਦੇ ਆ, ਭਾਈ ਅਗਲੇ ਫ੍ਰੀ ਇਲਾਜ ਦਿੰਦੇ ਆ। ਤੇ ਤੁਸੀਂ ਉੱਥੇ ਜਿੱਥੇ ਫ੍ਰੀ ਇਲਾਜ ਕਰਾਉਣਾ ਸੀ, ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਨਾਮ ਦਾ ਹਸਪੀਟਲ ਬਣਿਆ ਨਾ, ਜਾ ਕੇ ਹਾਲਾਤ ਦੇਖਿਓ ਉੱਥੇ। ਪਹਿਲਾਂ ਤਾਂ ਇਹਨਾਂ ਨੂੰ ਪੁੱਛੇ ਤੁਸੀਂ ਬਣਾਇਆ ਹੀ ਕਿਉਂ, ਕਿ ਤੁਸੀਂ ਤਾਂ ਦੁਨੀਆ ਵਿੱਚ ਰੌਲਾ ਪਾਉਂਦੇ ਹੋ ਕਿ ਭਾਈ ਸਰੋਵਰ ਵਿੱਚ ਨਹਾਤੇ ਸਾਰੇ ਦੁੱਖ ਮਿਟ ਜਾਂਦੇ ਆ। ਜਿੱਥੇ ਗੱਲ ਕੀਤੀ ਹੈ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਜੇ ਇਸ ਦੇ ਮਕਸਦ ਨੂੰ ਸਮਝ ਲਏਗਾ। ਰਾਮਦਾਸ ਦਾ ਸਰੋਵਰ ਹੈ ਗੁਰਬਾਣੀ। ਇਸ ਸਰੋਵਰ ਦੇ ਵਿੱਚ ਜੇ ਇਸ਼ਨਾਨ ਤੇਰਾ ਮਨ ਕਰ ਲਵੇ, ਸ਼ੁੱਧ ਹੋ ਜਾਵੇ, ਸਾਫ਼ ਹੋ ਜਾਵੇ, ਸਭ ਉਤਰੇ ਪਾਪ ਕਮਾਤੇ। ਇੰਨੀ ਗੱਲ ਸਮਝਣੀ ਹੁੰਦੀ। ਪਰ ਅਸੀਂ ਕੀ ਬਣਾਇਆ ਉਹ ਸਰੋਵਰ ਦੇ ਉੱਤੇ ਨਾਂ ਤੇ ਜਿਸ ਗੁਰੂ ਅਰਜਨ ਦੇਵ ਮਹਾਰਾਜ ਨੇ ਪਹਿਲਾਂ ਤਾਂ ਭਾਈ ਸਭ ਤੋਂ ਵੱਡੀ ਗਲਤੀ ਕੀਤੀ ਹੈ ਕਿ ਕਿੱਡੀ ਬੇਮਤ ਦੀ ਕਿ ਗੁਰੂ ਅਰਜਨ ਦੇਵ ਮਹਾਰਾਜ ਨੇ ਉਸ ਹਰਿਮੰਦਰ ਸਾਹਿਬ ਨੂੰ ਬਣਾਇਆ ਕਿ ਉਹਨਾਂ ਦੇ ਕੋਲ ਕੋਈ ਸੋਨੇ ਦੀ ਘਾਟ ਸੀ ਕਿ ਉਹ ਨਹੀਂ ਬਣਾ ਸਕਦੇ ਸੀ, ਪਰ ਉਹਨਾਂ ਨੇ ਇਸ ਨੂੰ ਮਾਇਆ ਤੋਂ ਨਿਰਲੇਪ ਰੱਖਿਆ ਸੀ। ਤੇ ਸਾਡੇ ਸਿਆਣੇ ਪਤਾ ਨਹੀਂ ਰਾਜੇ ਨੂੰ ਕੀ ਕੁਛ ਕਹਿੰਦੇ, ਰਾਜ ਕਮਾ ਲਿਆ ਤੇ ਬੇਵਕੂਫੀ ਨਾਲ ਪੁੱਤਰ ਲਾਲਚ ਪਿੱਛੇ ਲਾ ਕੇ ਗਵਾ ਵੀ ਲਿਆ। ਇੰਨਾ ਸਿਆਣਾ ਵੀ ਨਹੀਂ ਸੀ ਉਹ, ਭਾਵੇਂ ਉਸਨੇ ਜੋ ਕੁਝ ਕੀਤਾ ਖਾਲਸੇ ਦੀ ਮਦਦ ਨਾਲ ਹੀ ਕੀਤਾ। ਜਿੰਨੇ ਸਿੰਘ ਸੂਰਮੇ ਜਰਨੈਲ ਸੀ ਭਾਈ ਅਕਾਲੀ ਫੂਲਾ ਸਿੰਘ ਵਰਗੇ, ਇਹਨਾਂ ਦੀ ਬਦੌਲਤ ਹੀ ਉਸਨੇ ਰਾਜ ਕੀਤਾ। ਇਕੱਲੇ ਦੀ ਹਿੰਮਤ ਨਹੀਂ ਸੀ ਉਹਦੀ, ਖਾਲਸਾ ਪੰਥ ਨਾਲ ਸੀ। ਜਦ ਤੱਕ ਖਾਲਸਾ ਪੰਥ ਨਾਲ ਰਿਹਾ ਚੜ੍ਹਦੀ ਕਲਾ ਰਹੀ। ਜਿੱਦਣ ਉਹ ਆਪਣੇ ਪੁੱਤਰ ਦੇ ਮੋਹ ਦੇ ਅਧੀਨ ਹੋ ਗਏ ਆ, ਕਿਹਾ ਸੀ ਜੱਸਾ ਸਿੰਘ ਰਾਮਗੜ੍ਹੀਆ ਵਰਗੇ ਮਹਾਂਪੁਰਖਾਂ ਨੇ, ਕਹਿੰਦੇ ਰਾਜਨ ਗੱਲ ਸੁਣ, ਇਹ ਰਾਜ ਜਿਹੜਾ ਤੈਨੂੰ ਮਿਲਿਆ ਖਾਲਸੇ ਦੀ ਬਦੌਲਤ ਮਿਲਿਆ, ਤੇ ਖਾਲਸੇ ਦੀ ਸਪੁਰਦ ਕਰ, ਖਾਲਸਾ ਹੀ ਇਹਨੂੰ ਪੰਜ ਹੀ ਬਣਾਉਣ ਚੱਲਣ ਆਉਣ, ਇਹ ਬਚਿਆ ਰਹੂਗਾ। ਪੁੱਤਰ ਮੋਹ 'ਚ ਰਹੇਗਾ ਤੇ ਸਾਰਾ ਕੁਝ ਗਵਾਇਆ ਜਾਣਾ। ਸਹੀ ਗੱਲ ਹੋਈ ਨਾ ਕਿ ਪੁੱਤਰ ਨੂੰ ਗੱਦੀ ਦੇ ਦਿੱਤੀ, ਖਾਲਸੇ ਨੂੰ ਨਹੀਂ ਫੜਾਈ ਬਾਗਡੋਰ ਰਾਜ ਭਾਗ ਦੀ, ਤੇ ਪੁੱਤਰ ਨੂੰ ਲੈ ਗਈ ਅੰਗਰੇਜ਼ਣ। ਉਹਨੇ ਇੰਗਲੈਂਡ ਦੇ ਵਿੱਚ ਜਾ ਕੇ ਵਿਆਹ ਕਰਾ ਲਿਆ, ਅੱਗੇ ਪਰਿਵਾਰ ਜੋ ਕੁਛ ਵੀ ਹੈ, ਇੰਨਾ ਕੁ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ, ਸਾਰੇ ਪੜ੍ਹੇ ਲਿਖੇ, ਐਵਰੀਵਨ ਐਜੂਕੇਟਡ, ਕਿ ਸਾਰੇ ਆਪਾਂ ਪੜ੍ਹੇ ਲਿਖੇ ਆ, ਸਭ ਨੂੰ ਪਤਾ ਕੀ ਹੋਇਆ ਫਿਰ ਭਾਈ। ਕਿ ਉਸ ਰਾਜੇ ਨੇ ਭਾਈ ਜਦੋਂ ਸੋਨਾ ਚੜਾਤਾ, ਭਾਵ ਉੱਥੇ ਮਾਇਆ ਲੈ ਆਂਦੀ। ਅੱਜ ਮਾਇਆ ਕਾਰਨ ਹੀ ਦੁਨੀਆ ਉੱਥੇ ਜਾਂਦੀ ਹੈ, ਉਹਦੀ ਸੁੰਦਰਤਾ ਦੇਖਣ ਜਾਂਦੀ ਹੈ ਕਿ ਉੱਥੇ ਸੋਨਾ ਚੜਿਆ ਹੋਇਆ, ਇਹ ਦੇਖਣ ਨਹੀਂ ਜਾਂਦੀ ਕਿ ਇਹ ਮੇਰੇ ਅਸਥਾਨ ਨੂੰ ਜਿਹਦੀ ਨੀਂਹ ਸਾਈਂ ਮੀਆਂ ਮੀਰ ਜੀ ਰੱਖੀ, ਚਾਰ ਦਰਵਾਜ਼ੇ ਰੱਖੇ, ਸਭੇ ਸਾਂਝੀਵਾਲ ਸਦਾਇਨ ਦਾ ਹੁਕਮ ਦਿੱਤਾ ਹੈ। ਜਿੱਥੇ ਦੀਵਾਰਾਂ ਨੂੰ ਹੱਥ ਲਾ ਕੇ, ਅੱਜ ਵੀ ਜਾ ਕੇ ਦੇਖੋ, ਜਿਹੜੀਆਂ ਉਹ ਦੀਵਾਰਾਂ ਨੂੰ ਹੱਥ ਲਾਉਂਦੇ ਆ ਨਾ, ਜਦੋਂ ਮਸਤਕ ਹੁੰਦੇ ਸ਼ਾਂਤੀ ਅਲੱਗ ਮਿਲਦੀ ਹੈ। ਸੋਨੇ ਨੂੰ ਹੱਥ ਲਾਉਂਦੇ ਆ ਤੇ ਅਲੱਗ ਤਰੀਕੇ ਦਾ ਇੱਕ ਸਾਨੂੰ ਅੰਦਰੋਂ ਮਹਿਸੂਸ ਹੁੰਦਾ ਟੁੱਟਿਆ ਜਿਹਾ ਕੰਮ। ਜੇ ਹੁਣ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕਿ ਭਾਈ ਇਹਦੀ ਜੋ ਵੈਲਿਊ ਪਾਵਰ ਆ ਸੋਨੇ ਨਾਲ ਬਣਨੀ ਆ, ਉਹ ਤਾਂ ਭਾਵੇਂ ਇੱਟਾਂ ਵੀ ਸੋਨੇ ਦੀਆਂ ਬਣਾਉਂਦੇ ਭਾਈ, ਉਦੋਂ ਸਿੱਖ ਬੜੇ ਖੁੱਲ੍ਹੇ ਦਿਲ ਵਾਲੇ ਸੀ ਭਾਈ, ਕਿ ਜੋ ਚਾਹੁੰਦੇ ਗੁਰੂ ਮਹਾਰਾਜ ਕਰ ਸਕਦੇ ਸੀ, ਪਰ ਅਸੀਂ ਉਲਟ ਕਰ ਦਿੱਤਾ। ਤੇ ਇਸ ਕਰਕੇ ਤਾਂ ਭਾਈ ਆ ਜੋ ਕੁਛ ਸੰਸਾਰ ਵਿੱਚ ਹੋ ਰਿਹਾ, ਕੌਮ 'ਚ ਹੋ ਰਿਹਾ, ਜਿੱਥੇ ਹੀ ਜਾਓ, ਜਿਹਨੂੰ ਸੋਨਾ ਨਹੀਂ ਮਿਲਦਾ ਉਹ ਪੀਲਾ ਰੰਗ ਹੀ ਕਰ ਦਿੰਦਾ ਵਾ, ਗੋਲਡਨ ਕਲਰ ਕਰ ਦੂ, ਭਾਵ ਇਹ ਤੋਂ ਬਗੈਰ ਤੋਂ ਗੁਰਦਾ ਹੀ ਨਹੀਂ ਲੱਗਦਾ। ਕਿ ਸਿੱਖ ਧਰਮ ਦੇ ਵਿੱਚ ਮਾਇਆ ਵਾੜਤੀ, ਸਿੱਖ ਨੂੰ ਰੱਖਿਆ ਸੀ ਨਿਰਲੇਪ, ਕਿ ਇਸ ਮਾਇਆ ਤੋਂ ਭਾਈ ਨਿਰਲੇਪ ਹੈ। ਗੁਰੂ ਮਹਾਰਾਜ ਵੀ ਇਹ ਵੀ ਤਾਂ ਨਿਰਲੇਪ ਹੀ ਰਹੇ ਨੇ। ਕਿੰਨਾ ਇਤਿਹਾਸ ਸੁਣਦੇ ਆ, ਸੁਣਾਂਗੇ ਅੱਗੇ, ਵਾਹਿਗੁਰੂ ਜਿੰਨਾ ਸਮਾਂ ਬਖਸ਼ਦਾ ਮਿਹਰ ਕਰਦੇ ਆ ਭਾਈ। ਹੁਣ ਸਤਿਗੁਰੂ ਪਾਤਸ਼ਾਹ ਦਾ ਇਤਿਹਾਸ ਹੋਵੇ, ਜੋ ਵੀ ਹੋਵੇ, ਸਾਰੀ ਗੁਰਬਾਣੀ ਦਾ ਨਿਚੋੜ ਇਹੀ ਗੱਲ ਕਹਿੰਦਾ ਕਿ ਤੂੰ ਜਿੰਨਾ ਚਿਰ ਮੰਨੇਗਾ ਨਹੀਂ, ਤੇਰਾ ਪਾਰ ਉਤਾਰਾ ਨਹੀਂ ਹੋਣਾ। ਸੋ ਭਾਈ ਗੁਰਬਾਣੀ ਤੋਂ ਬਗੈਰ ਕਿਸੇ ਨੂੰ ਮੰਨਣਾ ਨਹੀਂ, ਗੁਰਬਾਣੀ ਤੋਂ ਬਗੈਰ ਕਿਸੇ ਦੀ ਮੰਨਣੀ ਨਹੀਂ, ਕਿ ਜੋ ਕੁਛ ਮੰਨਣਾ ਧੰਨ ਸ੍ਰੀ।